ਸਿੱਖ ਕੌਮ ਦੇ ਚਲੰਤ ਮੁੱਦਿਆਂ ਨੂੰ ਲੈ ਕੇ ਸ਼੍ਰੀ Fatehgarh Sahib ਵਿਖੇ SGPC ਦੀ ਅੰਤ੍ਰਿੰਗ ਕਮੇਟੀ ਦੀ ਅਹਿਮ ਬੈਠਕ ਹੋਈ। SGPC ਪ੍ਰਧਾਨ ਅਵਤਾਰ ਸਿੰਘ ਦੀ ਪ੍ਰਧਾਨਗੀ ਵਿੱਚ ਹੋਈ ਬੈਠਕ ਵਿੱਚ ਵੱਖ-ਵੱਖ ਥਾਵਾਂ ਤੇ ਗੁਰਬਾਣੀ ਦੀ ਹੋ ਰਹੀ ਬੇਅਦਬੀ ਦਾ ਮੁੱਦਾ ਖਾਸ ਰਿਹਾ। SGPC ਪ੍ਰਧਾਨ ਨੇ ਪਿਛਲੇ ਦਿਨੀ ਅਮਰੀਕਾ ਦੇ ਯੂਨੀਅਨ ਸਿਟੀ ਕੈਲੀਫੋਰਨੀਆ ਵਿੱਚ ਹੋਈ ਗੁਟਕਾ ਸਾਹਿਬ ਦੀ ਬੇਅਦਬੀ ਤੇ ਨਾਲ ਹੀ ਜਗਰਾਉਂ ਦੀ ਇੱਕ ਰੋਡਵੇਜ਼ ਬੱਸ ਵਿੱਚ ਹੋਈ ਗੁਟਕਾ ਸਾਹਿਬ ਦੀ ਬੇਅਦਬੀ ਦੀ ਕਰੜੇ ਸ਼ਬਦਾਂ ਵਿੱਚ ਨਿੰਦਾ ਕਰਦਿਆਂ ਕਿਹਾ ਕਿ ਸਿੱਖਾਂ ਤੇ ਹੋ ਰਹੇ ਹਮਲਿਆਂ ਤੇ ਗੁਰਬਾਣੀ ਦੀ ਹੋ ਰਹੀ ਬੇਅਦਬੀ ਨੂੰ ਰੋਕਣ ਲਈ SGPC ਜਲਦ ਹੀ ਇੱਕ ਬ੍ਰੋਸ਼ਰ ਪ੍ਰਕਾਸ਼ਿਤ ਕਰਵਾ ਕੇ ਸਾਰੇ ਦੇਸ਼ਾਂ ਦੀਆਂ ਸਰਕਾਰਾਂ ਤੇ ਐਮਬੈਸੀਆਂ ਨੂੰ ਭੇਜੇਗੀ। ਇਸ ਪੱਤਰਿਕਾ ਵਿੱਚ ਸਿੱਖ ਦੀ ਪਰਿਭਾਸ਼ਾ, ਪਛਾਣ, ਪਰੰਪਰਾ, ਮਰਿਆਦਾ ਤੇ ਸਿੱਖ ਕੌਮ ਵੱਲੋਂ ਸਮਾਜ ਵਿੱਚ ਪਾਏ ਯੋਗਦਾਨ ਬਾਰੇ ਦੱਸਿਆ ਜਾਵੇਗਾ।
ਸਿੱਖ ਦੇ ਕਰੈਕਟਰ ਬਾਰੇ, ਸਿੱਖ ਦੀਆਂ ਪਰੰਪਰਾਵਾਂ ਬਾਰੇ ਔਰ ਸਿੱਖਾਂ ਦੀ ਮਰਿਆਦਾ ਬਾਰੇ, ਸਿੱਖਾਂ ਦੀ ਪਛਾਣ ਬਾਰੇ ਅਸੀਂ ਇੱਕ ਬਰੋਚਰ ਤਿਆਰ ਕੀਤਾ ਹੈ, ਜਿਹੜਾ ਅਸੀਂ ਦੁਨੀਆ ਦੇ ਤਮਾਮ ਕੰਟਰੀਜ਼ ਦੀਆਂ ਜਿਹੜੀਆਂ ਐਮਬੈਸੀਜ਼ ਨੇ, ਉਹਨਾਂ ਨੂੰ ਬਹੁਤ ਜਲਦੀ ਅਸੀਂ ਉਹਨਾਂ ਨੂੰ ਮਿਲ ਕੇ ਉਹਨਾਂ ਨੂੰ ਪਹੁੰਚਾਵਾਂਗੇ ਔਰ ਤਾਂ ਕਿ ਉਹ ਸਾਡੀ ਜਿਹੜੀ ਵੱਖਰੀ ਹੋਂਦ ਹੈ, ਉਹਦੀ ਉਹਨਾਂ ਨੂੰ ਪਛਾਣ ਹੋ ਸਕੇ ਔਰ ਤਾਂ ਕਿ ਸਾਡੇ ਤੇ ਮੁੜ ਕੇ ਇਹੋ ਜਿਹੇ ਹਮਲੇ ਨਾ ਹੋਣ।
SGPC ਬੈਠਕ ਦੌਰਾਨ ਹੋਰ ਵੀ ਕਈ ਅਹਿਮ ਫੈਸਲੇ ਲਏ ਗਏ। ਇਸ ਦੌਰਾਨ ਪੀਲੀਭੀਤ ਹਾਦਸੇ ਵਿੱਚ ਮਾਰੇ ਗਏ 11 ਸਿੱਖ ਪਰਿਵਾਰਾਂ ਦੇ ਪੀੜਤਾਂ ਨੂੰ 1-1 ਲੱਖ ਰੁਪਏ ਦੀ ਮਦਦ ਰਾਸ਼ੀ ਦਾ ਐਲਾਨ ਕੀਤਾ ਗਿਆ। ਜੰਮੂ ਕਸ਼ਮੀਰ ਦੇ ਤਾਜ਼ਾ ਹਾਲਾਤਾਂ ਤੇ ਚਿੰਤਾ ਜ਼ਾਹਿਰ ਕਰਦਿਆਂ ਉਹਨਾਂ ਜੰਮੂ ਕਸ਼ਮੀਰ ਵਸਦੇ ਸਿੱਖਾਂ ਨੂੰ ਪਰੇਸ਼ਾਨ ਕਰਨ ਤੇ ਵੀ ਰੋਸ ਦਾ ਪ੍ਰਗਟਾਵਾ ਕੀਤਾ। ਉਹਨਾਂ ਕਿਹਾ ਕਿ ਕਿਸੇ ਵੀ ਕੁਦਰਤੀ ਆਫਤ ਸਮੇਂ SGPC ਨੇ ਬਿਨਾਂ ਕਿਸੇ ਭੇਦਭਾਵ ਕਸ਼ਮੀਰ ਵਾਸੀਆਂ ਦੀ ਮੂਲ ਲੋੜਾਂ ਨਾਲ ਖੁੱਲ੍ਹੀ ਮਦਦ ਕੀਤੀ ਤੇ ਉੱਥੇ ਵਸਦੇ ਸਿੱਖਾਂ ਨਾਲ ਅਜਿਹਾ ਵਤੀਰਾ ਨਿੰਦਣਯੋਗ ਹੈ।
ਕਰੋੜਾਂ ਰੁਪਏ ਦਾ ਰਾਸ਼ਨ ਵੰਡਿਆ, ਕਰੋੜਾਂ ਰੁਪਏ ਦੀ ਸਮੱਗਰੀਆਂ ਵੰਡੀਆਂ, ਕਰੋੜਾਂ ਰੁਪਏ ਦੇ ਕੰਬਲ, ਰਜਾਈਆਂ, ਤੁਲਾਈਆਂ, ਕੱਪੜੇ ਅਸੀਂ ਵੰਡੇ। 2 ਕਰੋੜ ਰੁਪਈਆ ਨਗਦ ਵੀ ਅਸੀਂ ਦਿੱਤਾ ਮਕਾਨ ਬਣਾਉਣ ਲਈ। ਤੇ ਉਸ ਸੰਸਥਾ ਨਾਲ ਸੰਬੰਧਿਤ ਸਿੱਖ ਕਮਿਊਨਿਟੀ ਨਾਲ ਇਸ ਤਰ੍ਹਾਂ ਦਾ ਵਿਵਹਾਰ ਕੀਤਾ ਨਹੀਂ ਜਾਣਾ ਚਾਹੀਦਾ। ਪੰਜਾਬ ਦੇ ਮੁੱਖ ਮੰਤਰੀ ਸਾਹਿਬ ਪ੍ਰਕਾਸ਼ ਸਿੰਘ ਜੀ ਬਾਦਲ ਨਾਲ ਵੀ ਉਹਨਾਂ ਦਾ, ਜਿਹੜੇ ਸਿੱਖ ਆਗੂ ਨੇ ਉੱਥੇ ਦੇ ਕਸ਼ਮੀਰ ਦੇ, ਉਹਨਾਂ ਦਾ ਸੰਪਰਕ ਹੋਇਆ।
ਬੈਠਕ ਦੌਰਾਨ SGPC ਪ੍ਰਧਾਨ ਵੱਲੋਂ ਅੰਮ੍ਰਿਤਸਰ ਦੇ ਅਟਾਰੀ railway station, international airport Delhi, Chandigarh, Amritsar ਤੋਂ ਇਲਾਵਾ ਪੰਜਾਬ ਦੇ ਸਾਰੇ ਡੋਮੈਸਟਿਕ ਹਵਾਈ ਅੱਡਿਆਂ ਤੇ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਦੀ ਤਸਵੀਰ ਲਗਵਾਉਣ ਦੀ ਮੰਗ ਕੀਤੀ ਤਾਂ ਕਿ ਵਿਦੇਸ਼ੀ ਯਾਤਰੀਆਂ ਨੂੰ ਸਿੱਖ ਇਤਿਹਾਸ ਤੋਂ ਜਾਣੂ ਕਰਵਾਇਆ ਜਾ ਸਕੇ। ABP Sanjha Fatehgarh Sahib ਤੋਂ ਹਰਪ੍ਰੀਤ ਸਿੰਘ ਦੀ ਰਿਪੋਰਟ।